Batala ਪੁਲਿਸ ਦੁਬਈ ਤੋਂ ਫੜ ਲਿਆਈ ਇੱਕ ਵੱਡਾ ਅਪਰਾਧੀ। ਬੱਬਰ ਖਾਲਸਾ ਇੰਟਰਨੈਸ਼ਨਲ ਦਾ ਅੱਤਵਾਦੀ ਪਰਮਿੰਦਰ ਪਿੰਦੀ ਦੁਬਈ 'ਚ ਗ੍ਰਿਫਤਾਰ। ਪੰਜਾਬ ਪੁਲਿਸ ਨੇ ਬੰਬ ਧਮਾਕੇ ਕਰਨ ਵਾਲੇ ਮੋਡਿਊਲ ਦਾ ਤੋੜਿਆ ਲੱਕ। ਬਟਾਲਾ ਪੁਲਿਸ B K I ਦੇ ਅੱਤਵਾਦੀ ਪਰਮਿੰਦਰ ਪਿੰਦੀ ਨੂੰ ਅਬੂ ਧਾਬੀ ਦੁਬਈ ਤੋਂ ਲੈ ਕੇ ਪੁੱਜੀ ਭਾਰਤ। ਇਹ ਗ੍ਰਿਫਤਾਰ ਪਿੰਦੀ ਹਰਵਿੰਦਰ ਰਿੰਦਾ ਅਤੇ ਹੈਪੀ ਪਸ਼ੀਆਂ ਦਾ ਕਰੀਬੀ ਸਾਥੀ ਹੈ, ਜੋ ਬਟਾਲਾ ਤੇ ਗੁਰਦਾਸਪੁਰ 'ਚ ਪੈਟਰੋਲ ਬੰਬ ਹਮਲੇ, ਹਿੰਸਕ ਹਮਲੇ, ਜ਼ਬਰੀ ਵਸੂਲੀ ਸਮੇਤ ਕਈ ਘਿਨਾਉਣੇ ਅਪਰਾਧਾਂ ਵਿੱਚ ਸ਼ਾਮਲ ਹੈ। ਬਟਾਲਾ ਪੁਲਿਸ ਵੱਲੋਂ ਰੈੱਡ ਕਾਰਨਰ ਨੋਟਿਸ ਤੇ ਕਾਰਵਾਈ ਕਰਦੇ ਹੋਏ ਸੀਨੀਅਰ ਅਧਿਕਾਰੀ ਦੀ ਅਗਵਾਈ ਹੇਠ ਚਾਰ ਮੈਂਬਰੀ ਟੀਮ ਚੌਵੀ ਸਤੰਬਰ ਨੂੰ ਦੁਬਈ ਵਿੱਚ ਸਥਾਨਕ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਸਾਰੇ ਕਾਨੂੰਨੀ ਕਾਰਜ ਸਿਰੇ ਚਾੜ੍ਹਦੇ ਹੋਏ ਦੋਸ਼ੀ ਨੂੰ ਉਸ ਦੇ ਖਤਰਨਾਕ ਗੁਨਾਹਾਂ ਦੀ ਸਜ਼ਾ ਦੇਣ ਲਈ ਵਾਪਸ ਭਾਰਤ ਲਿਆਂਦਾ ਗਿਆ। ਬਟਾਲਾ ਪੁਲਿਸ ਦੁਬਈ ਤੋਂ ਫੜ ਲਿਆਈ ਇੱਕ ਵੱਡਾ ਅਪਰਾਧੀ। ਬੱਬਰ ਖਾਲਸਾ ਇੰਟਰਨੈਸ਼ਨਲ ਦਾ ਅੱਤਵਾਦੀ ਪਰਮਿੰਦਰ ਪਿੰਦੀ ਦੁਬਈ 'ਚ ਗ੍ਰਿਫਤਾਰ। ਪੰਜਾਬ ਪੁਲਿਸ ਨੇ ਬੰਬ ਧਮਾਕੇ ਕਰਨ ਵਾਲੇ ਮੋਡਿਊਲ ਦਾ ਤੋੜਿਆ ਲੱਕ। ਬਟਾਲਾ ਪੁਲਿਸ B K I ਦੇ ਅੱਤਵਾਦੀ ਪਰਮਿੰਦਰ ਪਿੰਦੀ ਨੂੰ ਅਬੂ ਧਾਬੀ ਦੁਬਈ ਤੋਂ ਲੈ ਕੇ ਪੁੱਜੀ ਭਾਰਤ। ਇਹ ਗ੍ਰਿਫਤਾਰ ਪਿੰਦੀ ਹਰਵਿੰਦਰ ਰਿੰਦਾ ਅਤੇ ਹੈਪੀ ਪਸ਼ੀਆਂ ਦਾ ਕਰੀਬੀ ਸਾਥੀ ਹੈ, ਜੋ ਬਟਾਲਾ ਤੇ ਗੁਰਦਾਸਪੁਰ 'ਚ ਪੈਟਰੋਲ ਬੰਬ ਹਮਲੇ, ਹਿੰਸਕ ਹਮਲੇ, ਜ਼ਬਰੀ ਵਸੂਲੀ ਸਮੇਤ ਕਈ ਘਿਨਾਉਣੇ ਅਪਰਾਧਾਂ ਵਿੱਚ ਸ਼ਾਮਲ ਹੈ। ਬਟਾਲਾ ਪੁਲਿਸ ਵੱਲੋਂ ਰੈੱਡ ਕਾਰਨਰ ਨੋਟਿਸ ਤੇ ਕਾਰਵਾਈ ਕਰਦੇ ਹੋਏ ਸੀਨੀਅਰ ਅਧਿਕਾਰੀ ਦੀ ਅਗਵਾਈ ਹੇਠ ਚਾਰ ਮੈਂਬਰੀ ਟੀਮ ਚੌਵੀ ਸਤੰਬਰ ਨੂੰ ਦੁਬਈ ਵਿੱਚ ਸਥਾਨਕ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਸਾਰੇ ਕਾਨੂੰਨੀ ਕਾਰਜ ਸਿਰੇ ਚਾੜ੍ਹਦੇ ਹੋਏ ਦੋਸ਼ੀ ਨੂੰ ਉਸ ਦੇ ਖਤਰਨਾਕ ਗੁਨਾਹਾਂ ਦੀ ਸਜ਼ਾ ਦੇਣ ਲਈ ਵਾਪਸ ਭਾਰਤ ਲਿਆਂਦਾ ਗਿਆ।